ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਭਲਵਾਨ ਕੇ ਖੜੇ ਆ, ਭਿੱਖੀਵਿੰਡ ਦੇ ਬਿਲਕੁਲ ਲਾਗੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਵੀਰ ਸਰਵਣ ਸਿੰਘ ਹੋਣਾਂ ਦੇ ਕੋਲ ਆਏ ਆ ਦੋਸਤੋ। ਵੱਡੀ ਗਿਣਤੀ ਦੇ ਵਿੱਚ ਅੱਜ ਵੀ ਆਪਾਂ ਤੁਹਾਨੂੰ ਕੋਈ 8-9 ਨਗ ਦਿਖਾਏ ਆ ਇਸ ਘਰੋਂ।
ਲਿਆਵਾਂ ਮਾੜੀ ਜਿਹੀ।
ਤਕਰੀਬਨ 10 ਮੱਝਾਂ ਦਿਖਾਈਆਂ ਨੇ। ਹਾਂ ਵੀਰ ਸਰਵਣ, ਖੋਲ ਲਿਆਓ। ਇੱਕ ਬਹੁਤੀ ਬਾਕਮਾਲ ਜਿਹੜੀ ਤੁਹਾਨੂੰ ਇੱਕ ਮੱਝ ਦਿਖਾਵਾਂਗੇ, ਝੋਟੀ ਦਿਖਾਵਾਂਗੇ, ਦੂਜਾ ਸੂਆ ਸੂਈ ਆ, ਮਗਰ ਕੱਟਾ ਮੇਲ ਕਾਫ ਤੇ ਦੁੱਧ ਦੀ ਸਟਾਰਟਿੰਗ ਬਹੁਤੀ ਚੰਗੀ ਆ, ਬਾਕੀ ਚੰਗੀ ਸ਼ਹਿਦੀ ਦੇ ਪਿੱਛੋਂ ਆਈ ਆ। ਨੀਲੀ ਰਾਵੀ ਦੀ ਝੋਟੀ ਇੱਕ ਤੁਹਾਨੂੰ ਆਪਾਂ ਚੈੱਕ ਕਰਾ ਰਹੇ ਆ, ਟੇਢੇ ਕੱਟ ਦੇ ਵਿੱਚ, ਖੱਬੇ ਪਾਸੇ ਟੇਢਾ ਕੱਟ ਆ, ਬਿਲਕੁਲ ਬਰੀਕ ਟੇਢਾ ਕੱਟ ਹੈ, ਬਿੱਲੀ ਮਣਕੀ ਅੱਖ ਆ, ਛੋਟਾ ਸਿੰਗ। ਇਹ ਵੀਰ ਸਰਵਣ 12 ਕੁ ਕਿਲੋ ਇਸ ਵਕਤ?
12 ਲੀਟਰ ਭਾਜੀ ਅੱਜ ਤੋਲਵਾਂ ਦੁੱਧ ਆ ਸਟਾਰਟਿੰਗ ਦੇ ਵਿੱਚ।
ਠੀਕ ਆ ਜੀ।
ਹਾਂਜੀ, ਬਾਕੀ ਹੁਣ ਇਹ ਕੋਈ ਇਹਨੂੰ ਟਾਈਮ ਨਹੀਂ ਲੱਗਾ, ਦਿਨੇ 9 ਵਜੇ ਦੀ ਮੈਂਹ ਚੋਈ ਆ, 8:30 ਦੀ।
ਹਾਂ।
ਤੇ ਜਿੰਨੇ ਵਿੱਚ ਚੋਣੀ ਆ ਦੋ ਟਾਈਮ ਚੋ ਕੇ ਲੈ ਜੇ।
ਹਾਂ।
ਇਹਦਾ 15-16 ਲੀਟਰ ਤੋਂ ਵੱਧ ਮੈਂਹ ਦਾ ਦੁੱਧ ਦਾ ਰਿਕਾਰਡ ਆ, 2-2.5 ਕਿਲੋ ਤੋਂ ਵੱਧ ਦੁੱਧ ਦਾ ਅੱਜ ਗਾੜ ਹੀ ਆ।
ਲਓ ਜੀ, ਕਰੋ ਚੈੱਕ ਵੀ 2, 2.25, 2.5 ਕਿਲੋ ਗਾੜ ਹੀ ਅਗਲੇ ਥਣਾਂ ਦੀ, ਠੀਕ ਆ।
ਹਾਂਜੀ। ਇਹਨੇ ਦੁੱਧ ਭਾਈ ਚੱਲ ਜ਼ਿਆਦਾ ਨਹੀਂ, 16-17 ਲੀਟਰ ਦੁੱਧ ਮੈਂਹ ਨੇ ਇਹਨੇ ਬੜੇ ਆਰਾਮ ਦੇ ਨਾਲ ਇਹਨੇ ਮੈਂਹ ਨੇ ਦੇਣਾ ਹੀ ਦੇਣਾ।
ਸੋ ਨੀਲੀ ਰਾਵੀ ਦੇ ਵਿੱਚ ਐਡਾ ਢਾਂਚਾ ਆਪਾਂ ਬੜਾ ਘੱਟ ਵੇਖਦੇ ਆ।
ਘੱਟ ਵੇਹਨੇ ਆ, ਵੇਖ ਲਓ, ਪੂਰੀ ਆ ਮੇਰੇ ਜਿੱਡੀ ਉੱਚੀ ਆ, ਇੱਧਰ ਵੇਖ ਲਓ।
ਬਹੁਤ ਹੀ ਵੱਡੀ ਹੈ ਕਰਮ ਵਾਲੀ ਵੀ ਪੂਰੀ ਵੱਡੀ ਆ। ਜਿਹੜੇ ਮੇਰੇ ਭਰਾ ਚਾਹੁੰਦੇ ਵੀ ਕੱਲ ਨੂੰ ਨਸਲ ਬਰੀਡ ਤੇ ਕੰਮ ਕਰਨਾ, ਕੱਟੀਆਂ ਚੰਗੀਆਂ ਕੱਦ ਕਾਠ ਵਾਲੀਆਂ ਹੋਣ, ਤੇ ਮੱਝ ਤੁਸੀਂ ਲੈ ਕੇ ਜਾ ਸਕਦੇ ਜੇ, ਮੁੱਲ ਫੋਨ ਤੇ ਕਰ ਦਿੱਤਾ ਜਾਊਗਾ।
ਹਾਂਜੀ, ਇਹ ਨਾ ਭਾਈ ਆ ਬੱਚਾ ਵੀ ਤੁਹਾਨੂੰ ਦੱਸਤਾ ਨਾ ਅੱਗੇ ਆਪਾਂ ਪੂਰੀ ਵੀਡੀਓ, ਇਹ ਨਹਿਰ ਤੇ ਚਰਦੀ ਫਿਰਦੀ ਮੈਂਹ ਬਣ ਗਈ ਆ।
ਆ
ਆ ਬੱਚਾ ਤਾਂ ਕਰਕੇ ਕਾਲਾ, ਉਸ ਤਰ੍ਹਾਂ ਇਹਦੇ ਬੱਚੇ ਜਿਹੜੇ ਇਹਨਾਂ ਦੇ ਮਾਲ ਦੇ ਨਾ, ਇੱਕ ਨੰਬਰ ਦੇ ਨੀਲੀ ਦੇ ਬੱਚੇ ਆ।
ਆ
ਤੇ ਮੈਂ ਨਹਿਰ ਤੇ ਸੌਰਗੀ ਕਰਕੇ ਕਾਲਾ ਬੱਚਾ ਇਹਨੇ ਪਾਤਾ।
ਠੀਕ ਆ, ਠੀਕ ਆ। ਥੋੜਾ ਜਿਹਾ ਧਿਆਨੋਂ ਬੇਧਿਆਨੀ ਕਿਤੇ ਗੱਲ ਹੋ ਗਈ ਤੇ ਚਲੋ ਜਿਹੋ ਜਿਹਾ ਮਾਲੀ ਤੋਂ ਬਣ ਗਈ ਉਹੋ ਜਿਹਾ ਬੱਚਾ ਦੇ ਦਿੱਤਾ।
ਹਾਂਜੀ ਹਾਂਜੀ ਹਾਂਜੀ, ਉਸ ਤਰ੍ਹਾਂ ਬੱਚੇ ਚੰਗੇ।
ਤੇ ਇਹਦਾ ਮੁੱਲ ਵੀ ਫੋਨ ਤੇ ਕਰਤਾ।
ਹਾਂਜੀ, ਇਹਦਾ ਮੁੱਲ ਫੋਨ ਤੇ ਕਰਾਂਗੇ ਭਾਜੀ।
ਠੀਕ ਹੈ ਜੀ। ਮੱਝ ਵੱਡੀ ਦੋਸਤੋ।
ਨਾਲੇ ਸਾਨੂੰ ਇਹਦੀ ਦੁੱਧ ਦੀ ਝਾਗ ਹੈ, ਦੁੱਧ ਕਰ ਲੂਗੀ ਨਾਲੇ।
ਠੀਕ ਆ।
ਹਾਂਜੀ
ਇਧਰਲੇ ਪਾਸੇ ਤੁਹਾਨੂੰ ਹੋਰ ਵੀ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਿੰਦੇ ਆ।
ਹਾਂ, ਸਾਰੀਆਂ ਮੱਝਾਂ ਭਾਈ ਚੜਦੀ ਚੜਦੀ।
ਆ ਸਾਰੀਆਂ ਝੋਟੀਆਂ ਮੱਝਾਂ ਤਾਜ਼ੀਆਂ ਸੂਈਆਂ ਨੇ, ਨੀਲੀ ਰਾਵੀ ਦੇ ਪਸ਼ੂ 5-4 ਜਿਹੜੇ ਅੱਜ ਮੌਕੇ ਤੇ ਮੌਜੂਦ ਆ।
ਹਾਂਜੀ, ਮੋਹਰਾ ਜੀ।
ਇੱਕ ਮੁਰ੍ਹਾ ਦੀ ਜਿਹੜੀ 16 ਕਿਲੋ ਹਾਜ਼ਰ ਦੁੱਧ ਆਹ ਵਿਖਾ ਦਿੰਦੇ ਇੱਕ ਵਾਰੀ ਮੋਟੇ ਤੌਰ ਤੇ ਤੁਹਾਨੂੰ।
ਹਾਂ ਹਾਂਜੀ ਹਾਂਜੀ, ਅਰਜਨ ਕੁੰਗੜ ਦੀ ਕੱਟੀ ਆ।
ਮਗਰ ਇਹਦੇ ਕੱਟੀ ਆ, ਕੱਟੀ ਕਿ ਕੱਟਾ ਅਰਜਨ ਕੁੰਗੜ ਦਾ? ਲਓ ਜੀ, ਅਰਜਨ ਕੁੰਗੜ ਦੀ ਕੱਟੀ ਆ ਜੈਡ ਬਲੈਕ।
ਹਾਂਜੀ,
ਤੇ ਇਸ ਵਕਤ ਫਿਰ ਸਰਵਣ 16 ਕਿਲੋ
16 ਕਿਲੋ ਦੁੱਧ ਆ ਭਾਈ। ਹਾਂ, ਕੱਟੀ ਦੀ ਤੁਹਾਨੂੰ ਆ ਦੱਸਤਾ ਵੀ 10,000 ਰੁਪਏ ਦੀ ਆਫਰ ਆ ਜਿਹੜਾ ਆਪਣਾ ਸੌਦਾ ਜੇ।
ਜਿਹੜਾ ਸੌਦਾ ਹੋਊਗਾ, ਠੀਕ ਹੈ ਜੀ, ਜਿੱਥੇ ਸੌਦਾ ਹੋਇਆ ਵਿੱਚੋਂ 10,000 ਮਾਈਨਸ ਹੋ ਜਾਊਗਾ।
ਹਾਂਜੀ ਹਾਂਜੀ
1.65 ਕੀਤਾ ਸੀ ਤੇ ਵਿੱਚੋਂ 10,000 ਘਟ ਗਿਆ, 1.55 ਦੀ ਮੱਝ ਮਿਲ ਜੂਗੀ ਜਿਹੜੇ ਵੀਰ ਨੇ ਬੱਚਾ ਛੱਡ ਕੇ ਜਾਣਾ ਤੇ ਬੱਚਾ ਲੈ ਕੇ ਜਾਣਾ ਤੇ 1.65 ਦੀ ਇਹ ਆ।
ਹਾਂਜੀ, ਬੱਚਾ ਛੱਡ ਕੇ ਜਾਣਾ 65 ਦੀ ਹੋਣੀ, ਦੁੱਧ ਇੰਨਾ ਆਪਾਂ ਮਿਣ ਕੇ ਦੇਣਾ।
16 ਕਿਲੋ ਦੁੱਧ ਦੀ ਮਿੰਤੀ ਸਰਵਣਾ ਦਾ ਵੀ ਕਰਾ ਦਿਆਂਗੇ।
ਹਾਂਜੀ
ਇਸੇ ਤਰ੍ਹਾਂ ਦੀਆਂ ਜਿਹੜੀਆਂ ਦੋਸਤੋ ਹੋਰ ਵੀ ਮੱਝਾਂ ਤੁਸੀਂ ਵੇਖੋਗੇ, ਮੁੱਲ ਦੀ ਗੱਲ ਕਰੀਏ ਤੇ 90 ਤੋਂ ਸ਼ਾਇਦ 85 ਤੋਂ ਸਟਾਰਟ ਆ ਵੀਰ, 1,65,000 ਤੱਕ ਅੱਜ ਮੁੱਲ ਹੈਗੇ ਆਪਣੇ ਕੋਲ।
ਹਾਂਜੀ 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 ਹਾਂਜੀ
ਮੱਝਾਂ ਜਿਹੜੀਆਂ ਦੋਸਤੋ ਝੋਟੀਆਂ ਨੇ ਤਕਰੀਬਨ 9 ਨੇ, ਠੀਕ ਆ ਜੀ।
ਹੂੰ ਹੂੰ
ਜਿਹੋ ਜਿਹਾ ਪਸ਼ੂ ਖਰੀਦੋਗੇ ਉਹੋ ਜਿਹਾ ਮੁੱਲ ਰੇਟ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗਾ।
ਹਾਂਜੀ।
ਪਿੰਡ ਭਲਵਾਨ ਕੇ, ਦਰਾਜ ਕੇ ਪਿੰਡ ਲੱਗ ਗਿਆ, ਚੇਲਾ ਪਿੰਡ, ਪਹੂਵਿੰਡ ਸਾਹਿਬ, ਭਿੱਖੀਵਿੰਡ ਤੋਂ ਕੋਈ 2-3 ਕਿਲੋਮੀਟਰ ਦੀ ਦੂਰੀ ਆ ਸਾਰੀ। ਨੰਬਰ ਸਕਰੀਨ ਤੇ ਲੱਗ ਚੁੱਕਾ ਹੈ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ ਵਧੇਰੇ। ਪੂਰੀ ਵੀਡੀਓ ਆਪਾਂ ਕੱਲ 27 ਸਤੰਬਰ ਨੂੰ ਮਾਰਨਿੰਗ ਅਪਲੋਡ ਕਰ ਦਿਆਂਗੇ। ਧੰਨਵਾਦ ਵੀਰੋ।